ਮੈਂ ਮੇਰਾ ਨਾਮ ਪਵਿੱਤਰ ਸਿੰਘ ਚਾਹਲ ਆ ਮੈਂ ਕੈਨੇਡਾ ਦਾ ਰਹਿਣ ਵਾਲਾ ਤੇ ਐਸ ਜਿਹੜਾ ਨਾ ਮੁਗਗੇ ਆ ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ ਆ ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਆ ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15000 ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ ਕੀ ਨਾਮ ਆ ਉਹਦਾ ਕਦੋਂ ਤੋਂ ਸੁਣੀ ਆ ਰਹੀ ਜੀ ਉਸ ਬੰਦੇ ਦਾ ਨਾਮ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਆ ਨਿਊ ਸਿਵਲ ਲਾਈਨ ਦੇ ਵਿੱਚ ਉਹਦਾ ਉਹਦੀ ਦੁਕਾਨ ਹੈ ਨਿਊ ਐਸ ਬੀ ਆਟੋ ਕਦੋਂ ਤੋਂ ਯਾਰੀ ਹੈ ਤੁਹਾਡੀ 35 ਸਾਲ ਤੋਂ ਹਜੀ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਵਧੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੀ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਨੇ ਮੈਨੂੰ ਦੇਤਾ ਨਾ ਬਾਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਦੋਂ ਮੈਂ ਵਾਪਸ ਹੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਕਹਿੰਦਾ ਕਿ ਤੇਰਾ ਕੋਈ ਹੱਕ ਤਾਂ ਬਣਦਾ ਹੀ ਨਹੀਂ ਥੋੜੀ ਗਹਿਰਾਈ ਤੇ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਂ ਦੇ ਵਿੱਚ ਚੱਕਤਾ ਡੀਲਰ ਸੀ ਤੋ ਮੇਰੇ ਗਹਿਰਾਈ ਕੀ ਉਹਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬੈਲ ਬੁੱਕ ਸੀਗੇ ਉਹਨਾਂ ਦੇ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਦੇ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਮ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਜਦੋਂ ਤੁਸੀਂ ਇਨਵੈਸਟ ਕਰਨਾ ਕੀਤਾ ਮੇਰਾ ਜੀ ਇਸ ਵੇਲੇ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15000 ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋਇਆ ਇਸ ਵੇਲੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜ ਗਈ ਸੀ ਅਸੀਂ ਖਬਰ ਵੀ ਨਸ਼ਰ ਕੀਤੀ ਸੀਗੀ ਇਸ ਸਮੇਂ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ 30 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਵਿਆਹਤ ਬੰਦੀ ਨੇ ਹੀ ਸਾੜਿਆ ਗਿਆ ਸੀ ਜਿਗਰ ਉਹ ਉਹ ਕੀਤਾ ਹੀ ਇਸ ਤਰੀਕੇ ਦਾ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਬੰਤੀ ਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਵਿਆ ਘਰੋਂ ਜਿੰਦੇ ਲੱਗੇ ਵੇ ਆ ਦੁਕਾਨ ਬੰਦ ਹੈ ਕੀ ਮੰਗ ਕਰਦੇ ਨੇ ਇੰਸਾਫ ਦੀ ਮੰਗ ਕਰਦੇ ਆ ਜੀ ਜਿਹੜੇ ਐਨਆਰਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸਰਵੇਇ ਕੀਤੀ ਜਾਵੇ ਸੰਤੋਸ਼ ਤੋਂ ਉਪਰ ਦੀ ਕਾਰਵਾਈ ਤੋਂ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਾਂ ਜੀ ਉਹ ਲੈ ਕੇ ਕਿਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਐਂਸਰ ਜਿਹੜੇ ਠੱਗਿਆਂ ਨਾਲ ਜਾਲਦ ਕਰਨਾ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਸਿਹਤ ਮਿਲੇ ਇਸ ਚੀਜ਼ ਦੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਆ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆ ਆਪਦੀ ਧੀ ਬਣਾ ਕੇ ਲੈ ਕੇ ਆ ਆ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਹਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਪਦੇ ਘਰੇ ਪਵਿੱਤਰ ਸਿੰਘ ਉਹਨਿਓ ਜਿਹੜੇ ਮਾਨਯੋਗ ਐਸਐਸਪੀ ਮੁਕਰ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਸੀ ਜੋ ਬਾਦ ਪੜਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕੱਦਮਾ 200 ਮੁਕੱਦਮਾ ਨੰਬਰ 215 ਥਾਣਾ ਸਿਟੀ ਸਿਟੀ ਵਿੱਚ ਦਰਜ ਹੋਇਆ ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ ਜਿਹੜਾ ਇਹ ਅੰਡਰ ਸੈਕਸ਼ਨ 406 ਹੈ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਹੈ ਉਹਦੀ ਸੰਪਤੀ ਸੀ ਉਹ ਜਿਹੜੀ ਪਰਤ ਵਰਗਾ ਸਰ ਨਰਿ ਲੈ ਕੇ ਅਜੇ ਤੱਕ ਜਿੰਮੇਦਾਰੀ ਨਹੀਂ ਹੈ ਕਿਸ ਤਰ੍ਹਾਂ ਦੀ ਕਰ ਰਹੀ ਹੈ ਕਿ ਹਾਂਜੀ ਉਹ ਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ ਉਹ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜੇ ਸਰ ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਸਕੂਟਰ ਐਸੇ ਉਹਨਾਂ ਨੂੰ ਅੱਗ ਵੀ ਲਾਈ ਦੇਸੀ ਹਾਂਜੀ ਇਹ ਤਫਤੀਸ਼ ਦੇ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਹੌਂ ਰਿਕਾਰਡ ਲਏ